ਸਤਿ ਸ਼੍ਰੀ ਅਕਾਲ ਜੀ, ਅਸੀਂ ਹਾਜ਼ਰ ਹਾਂ ਜੀ ਪਿੰਡ ਅਜਨੇਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਤੇ ਇਹ ਭੜੀ ਅਤੇ ਦੇ ਨੇੜੇ ਆ ਜੀ। ਇੱਧਰ ਆਪਣੇ ਜਲਨਪੁਰ ਮਲਕਪੁਰ ਦੇ ਨੇੜੇ ਅਜਨੇਰ ਆ ਜਾਂਦਾ। ਕੋਟਲਾ, ਅਜਨੇਰ, ਭੜੀ, ਜਲਨਪੁਰ, ਮਲਕਪੁਰ ਇਹ ਇਕੱਠੇ ਆ ਜਾਂਦੇ ਆ। ਇੱਥੇ ਆ ਇਤਿਹਾਸ ਆ ਜੀ, ਛੇਵੇਂ ਅਤੇ 10ਵੇਂ ਪਾਤਸ਼ਾਹ ਆਏ ਨੇ ਜੀ ਗੁਰੂ ਘਰ 'ਚ। ਹੁਣ ਤੁਹਾਨੂੰ ਇੱਕ ਗੁਰੂ ਘਰ ਦਾ ਵੀ ਦਿਖਾਉਂਦੇ ਆ ਜੀ। ਨਾਲ ਇੱਥੇ ਇੱਕ ਇਹ ਗੁਰੂ ਘਰ ਆ ਜੀ, ਛੇਵੇਂ ਅਤੇ 10ਵੇਂ ਪਾਤਸ਼ਾਹ ਇੱਥੇ ਆਏ ਨੇ। ਤੇ ਆ ਦੇਖੋ ਜੀ ਪਿੰਡ ਅਜਨੇਰ ਦਾ। ਹੁਣ ਤੁਹਾਨੂੰ ਦਿਖਾਉਂਦੇ ਆ ਅਸੀਂ ਅੱਗੇ ਛੱਪੜੀ ਜੀ, ਉਹ ਟੋਭਾ ਜਿਹੜੇ ਨਹਾਏ ਤੇ ਖਾਜ ਵਾਲੇ ਕਈ ਤਰ੍ਹਾਂ ਦੇ ਮਰੀਜ਼ ਠੀਕ ਹੁੰਦੇ ਆ, ਜਿਨ੍ਹਾਂ ਦੇ ਖਾਜ ਖੂਜ ਹੁੰਦੀ ਆ। ਇਹ ਸਕੂਲ ਆ ਜੀ ਆ ਨਾਲ। ਆ ਦੇਖੋ ਜੀ, ਆਹ ਝੜੀ ਓ ਝੜੀ ਆ ਇੱਥੇ, ਦਰਖਤ ਹੀ ਦਰਖਤ ਨੇ ਇੱਧਰ। ਤੇ ਇਹ ਉਹ ਟੋਭਾ ਜਿੱਥੇ ਸੋਕੇ ਦਾ ਆਪਣੇ ਖਾਜ ਹੁੰਦੀ ਆ ਜਿਹਦੇ, ਉਹਦਾ ਉਹ ਕਰਦੇ ਨੇ ਟੋਭਾ ਜੀ। ਇਹ ਤੁਹਾਨੂੰ ਇੱਥੇ ਇਤਿਹਾਸ ਦਿਖਾ ਦਿੰਦੇ ਆ ਇਹਦਾ, ਧਿਆਨ ਨਾਲ ਦੇਖਿਓ ਜੀ। ਪਿੰਡ ਅਜਨੇਰ। ਆਹ ਦੇਖੋ ਜੀ, ਇਹ ਸਰੋਵਰ ਬਣਾਤਾ ਇਹਨਾਂ ਨੇ, ਹੁਣ ਸਰੋਵਰ ਬਣਾਤਾ ਇੱਥੇ, ਪਹਿਲਾਂ ਟੋਭਾ ਹੁੰਦਾ ਸੀ। ਆਹ ਪੜ੍ਹੋ ਧਿਆਨ ਨਾਲ। ਤੇ ਇਹ ਵੀ ਆਹ ਦੇਖੋ ਜੀ, ਇਹ ਆ ਬਸਤਰ ਵੀ ਉਤਾਰੇ ਹੋਏ ਨੇ ਪੁਰਾਣੇ। ਆਹ ਦੇਖੋ ਚੱਪਲਾਂ, ਬਸਤਰ ਇਹ ਉਤਾਰੇ ਹੋਏ ਨੇ ਜੀ। ਇਹ ਆਹ ਦੇਖੋ ਜੀ, ਇਹ ਉਹ ਸਰੋਵਰ ਬਣ ਗਿਆ ਹੁਣ। ਪਹਿਲਾਂ ਇੱਥੇ ਜਦੋਂ ਛੇਵੇਂ, ਆਪਣੇ 10ਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ ਆਏ ਸੀ, ਮੇਰੇ ਖਿਆਲ ਛੇਵੇਂ ਪਾਤਸ਼ਾਹ ਦਾ ਇਹ ਹੈ, ਤੇ 10ਵੇਂ ਪਾਤਸ਼ਾਹ ਵੀ ਆਏ ਨੇ ਉਰੇ, ਛੇਵੇਂ ਪਾਤਸ਼ਾਹ ਵੀ ਆਏ ਨੇ, 10ਵੇਂ ਪਾਤਸ਼ਾਹ ਵੀ। ਤੇ ਇਹ ਦੇਖੋ ਜੀ ਧਿਆਨ ਨਾਲ।
ਇਹ ਆ ਦੇਖੋ ਬਸਤਰ ਪਏ, ਕਿੰਨੇ ਬਸਤਰ ਨੇ, ਆਹ ਪਏ ਨੇ ਬਸਤਰ। ਤੇ ਆਹ ਵੀਰਾਂ ਦੇ ਇਸ਼ਨਾਨ ਕਰਨ ਨੂੰ ਇੱਧਰ ਬਣਾਇਆ ਹੋਇਆ ਜੀ ਮੇਰੇ ਹਿਸਾਬ ਨਾਲ ਇਹ। ਤੇ ਆਹ ਬਸਤਰ ਪਏ ਨੇ ਬੀਬੀਆਂ ਦੇ ਵੀ, ਆਹ ਬੀਬੀਆਂ ਦਾ ਬਣਾਇਆ ਹੋਇਆ। ਆਹ ਦੇਖੋ ਬਸਤਰ ਪਏ ਨੇ ਬੀਬੀਆਂ ਦੇ, ਇਹ ਬੀਬੀਆਂ ਦੇ ਇਸ਼ਨਾਨ। ਪਰ ਆਪਣੇ ਲੋਕਾਂ 'ਚ ਬਹੁਤ ਭੈੜ ਆ ਜੀ। ਉਹ ਦੇਖੋ ਵਿੱਚ ਲਿਫਾਫੇ ਇਹਦੇ ਸਿੱਟੇ ਪਏ ਨੇ। ਵੀ ਤੁਸੀਂ ਇੱਥੇ ਸ਼ਰਧਾ ਨਾਲ ਆਉਂਦੇ ਹੋ, ਇਸ਼ਨਾਨ ਕਰਨ ਆਉਂਦੇ ਹੋ, ਲਿਫਾਫੇ ਨਾ ਨਾ ਵਿੱਚ ਸਿੱਟੋ, ਇਹਦੇ ਨਾਲ ਗੰਦ ਪੈਂਦਾ। ਇਹ ਆਪਣੇ ਲੋਕ ਸਮਝਦੇ ਨਹੀਂ। ਆਹ ਦੇਖੋ ਧਿਆਨ ਨਾਲ ਇਸ਼ਨਾਨ ਕਰਨ ਨੂੰ ਬੀਬੀਆਂ ਦੇ। ਤੇ ਉਹ ਦੇਖੋ ਵਿੱਚ ਵੀ ਉਹ ਲਿਫਾਫਾ ਸਿੱਟਿਆ ਪਿਆ, ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਉਹ ਦੇਖੋ ਵਿੱਚ ਵੀ ਲਿਫਾਫਾ ਸਿੱਟਿਆ ਪਿਆ, ਉਹ ਦੇਖੋ। ਉਹ ਦੇਖੋ ਜੀ, ਆਲੇ ਦੁਆਲੇ ਦਰਖਤ ਹੀ ਦਰਖਤ ਨੇ ਇੱਥੇ, ਆਹ ਬਰੋਟੇ, ਪਿੱਪਲ। ਤੇ ਉਹ ਗੁਰੂ ਘਰ ਆ ਜੀ, ਆ ਪਰੇ ਸਕੂਲ ਆ ਜਾਂਦਾ ਜੀ ਇਹਨਾਂ ਦਾ। ਤੇ ਇਹ ਤੁਹਾਨੂੰ ਮੈਂ ਇੱਕ ਵਾਰ ਇੱਥੇ ਜੋ ਲਿਖਿਆ ਹੋਇਆ ਪ੍ਰਬੰਧਕਾਂ ਨੇ, ਇਹ ਦੁਬਾਰਾ ਫੇਰ ਦਿਖਾ ਦਿੰਦੇ ਆ। ਅਜਨੇਰ ਪਿੰਡ ਆ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆ। ਖੰਨੇ ਤੋਂ ਤੁਸੀਂ ਜਿਹੜੀ ਬੱਸ ਫੜਨੀ ਆ ਭੜੀ ਵਾਲੀ, ਉਹ ਤੁਹਾਨੂੰ ਅਜਨੇਰ ਰਸਤੇ ਤੇ, ਸੜਕ ਤੇ, ਜਿਹੜਾ ਖੰਨਾ ਚੰਡੀਗੜ੍ਹ ਰੋਡ ਆ ਜਾਂ ਭੜੀ ਨੂੰ ਜਾਂਦੇ ਆ, ਉੱਥੇ ਉਤਾਰ ਦਿੰਦੀ ਆ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆ, ਅਜਨੇਰ ਪਿੰਡ ਆ, ਭੜੀ ਦੇ ਨੇੜੇ ਆ, ਖੰਨੇ ਦੇ ਵੀ ਨੇੜੇ ਆ। ਮਲਕਪੁਰ।